ਸਰ, Reel Viral ਹੋਣ ਦਾ ਸਿਰਫ ਇੱਕੋ ਇੱਕ ਵੱਡਾ ਕਾਰਨ ਸੀਗਾ, ਕਿਉਂਕਿ ਤੁਸੀਂ ਆਪਣੀ ਇਸ ਸ਼ੌਪ ਦੇ ਉੱਪਰ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਲਿਖਿਆ ਹੋਇਆ ਸੀਗਾ। ਸਰ, ਇਹ ਪ੍ਰੇਰਣਾ ਤੁਹਾਨੂੰ ਕਿੱਥੋਂ ਮਿਲੀ?
ਹਾਂਜੀ, ਪਹਿਲਾਂ ਤੋਂ ਹੀ ਮੇਰਾ ਇੱਦਾਂ ਵੱਡਾ ਭਰਾ ਸੀ, ਉਸਤਾਦ ਮੇਰਾ, ਉਹ ਪਹਿਲਾਂ ਤੋਂ ਰਵਿਦਾਸ ਸਾਹਿਬ ਕਹਿੰਦਾ ਇਹੀ ਰਵਿਦਾਸ ਮਾਂ ਦਾ ਰੱਖ, ਹਾਂਜੀ ਰੱਖਣਾ ਜੀ, ਹਾਂਜੀ। ਇਹ
ਅੱਛਾ, ਤੁਹਾਡੇ ਭਰਾ ਨੇ ਵੀ ਕਿਹਾ ਸੀਗਾ, ਜਿਹੜਾ ਉਸਤਾਦ ਸੀਗਾ ਉਹਨੇ ਵੀ ਕਿਹਾ ਕਿ ਗੁਰੂ ਰਵਿਦਾਸ ਮਹਾਰਾਜ ਦਾ ਨਾਮ ਆਪਾਂ ਉੱਪਰ ਲਿਖਣਾ। ਸਰ, ਗੁਰੂ ਰਵਿਦਾਸ ਮਹਾਰਾਜ ਪ੍ਰਤੀ ਕਿੰਨੀ ਕੁ ਸ਼ਰਧਾ ਤੁਹਾਡੀ?
ਬਹੁਤ ਭਾਵ ਭਾਵਨਾ ਨਾਲ, ਦਿਲੋਂ ਭਾਵਨਾ ਨਾਲ ਸਾਡੀ ਸਾਰੇ ਪਰਿਵਾਰ ਵੱਲੋਂ ਹੀ ਆ, ਬਾਬਾ ਸਾਹਿਬ ਨਾਲ ਬੱਚੇ ਪੜ੍ਹਾਏ, ਵਧੀਆ ਪੜ੍ਹੇ ਆ ਬੱਚੇ, ਵਿੱਦਿਆ ਹਾਸਲ ਕੀਤੀ ਆ, ਹਾਂਜੀ।
ਸਰ, ਬਹੁਤ ਸਾਰੇ ਲੋਕ ਜਿਹੜੇ ਇਸ ਤਰ੍ਹਾਂ ਦੇ ਵੀ ਹੁੰਦੇ ਆ, ਜਦੋਂ ਥੋੜ੍ਹਾ ਜਿਹਾ ਉੱਪਰ ਉੱਠਦੇ ਆ ਤਾਂ ਉਹ ਸਭ ਤੋਂ ਪਹਿਲਾਂ ਆਪਣੀ ਜਾਤ ਨੂੰ ਲੁਕਾਉਂਦੇ ਆ, ਫਿਰ ਗੁਰੂ ਸਾਹਿਬ ਦਾ ਕਦੇ ਜ਼ਿਕਰ ਵੀ ਨਹੀਂ ਕਰਦੇ। ਪਰ ਜਦੋਂ ਆਪਾਂ ਇੱਥੋਂ ਦੀ ਲੰਘਦੇ ਹਾਂ ਤਾਂ ਦੇਖਦੇ ਹਾਂ ਕਿ ਤੁਸੀਂ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਸਨਮਾਨ ਹੈ ਉਹਨਾਂ ਦਾ ਨਾਮ ਲਿਖ ਕੇ ਕੀਤਾ, ਮਤਲਬ ਇਹ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ? ਜਿਹੜੇ ਲੋਕ ਆਪਣਾ ਜਾਤ ਲੁਕੋ ਲੈਂਦੇ, ਗੁਰੂ ਸਾਹਿਬ ਦਾ ਨਾਮ ਨਹੀਂ ਲੈਂਦੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਨੇ ਆਪਣੇ ਸਾਡੇ ਬਾਰੇ, ਬਰਾਦਰੀ ਬਾਰੇ ਬਹੁਤ ਕੁਛ ਕੀਤਾ ਜੀ, ਮਜ਼੍ਹਬ ਬਾਰੇ ਬਹੁਤ ਕੁਛ ਕੀਤਾ। ਆਪਾਂ ਕਿਉਂ ਲੁਕਾਈਏ ਜਾਤ, ਕਿਉਂ ਲੁਕਾਈਏ? ਹਾਂਜੀ ਹਾਂਜੀ, ਸਾਡਾ ਸਾਰਾ ਕੁਛ ਉਹਨੇ ਦਿੱਤਾ ਸਾਨੂੰ, ਸਾਰਾ ਕਾਰੋਬਾਰ ਵਧੀਆ ਦਿੱਤਾ ਤੁਹਾਨੂੰ, ਬਹੁਤ ਕੁਛ ਦਿੱਤਾ ਮਹਾਰਾਜ ਧੰਨ ਗੁਰੂ ਰਵਿਦਾਸ।
ਸਰ ਕਿ ਹਾਂਜੀ ਸਾਥੀਓ, ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ। ਅੱਜ ਆਪਾਂ ਪਹੁੰਚੇ ਆ ਪਿੰਡ ਸ਼ੰਕਰ ਵਿਖੇ। ਤੁਸੀਂ ਦੇਖਿਆ ਹੋਣਾ ਕਿ ਇੱਕ ਪਿਛਲੇ ਦਿਨੀ ਇੱਕ ਅਸੀਂ Reel ਪਾਈ ਸੀਗੀ ਇਹਨਾਂ ਦੀ ਸ਼ੌਪ ਦੀ, ਔਰ ਉਸ Reel ਦੀ ਜਿਹੜੀ ਖਾਸੀਅਤ ਸਿਰਫ ਇਹ ਸੀਗੀ ਕਿ ਇਹਨਾਂ ਨੇ ਆਪਣੀ ਜਿਹੜੀ ਸ਼ੌਪ ਹੈ ਟਾਇਰਾਂ ਵਾਲੀ, ਉਸ ਦੇ ਉੱਪਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਨਾਮ ਲਿਖਿਆ ਸੀਗਾ। ਸਾਡੇ ਨਾਲ ਸਾਡੇ ਸਤਿਕਾਰਯੋਗ ਅੰਕਲ ਜੀ ਬੈਠੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਜੈ ਗੁਰਦੇਵ ਜੀ।
ਜੈ ਗੁਰੂ ਧੰਨ ਗੁਰਦੇਵ ਜੀ। ਹਾਂਜੀ।
ਸਰ, ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ, ਜਿਹੜੀ ਆਪਾਂ ਤੁਹਾਡੀ Reel ਪਾਈ ਸੀਗੀ ਤੇ ਉਹਦੇ ਬਾਰੇ ਤੁਹਾਨੂੰ ਕਿੱਦਾਂ ਪਤਾ ਲੱਗਿਆ? ਕਿਉਂਕਿ ਮੈਂ ਤੁਹਾਨੂੰ ਦੱਸੇ ਤੋਂ ਬਗੈਰ ਪਾਈ ਸੀਗੀ।
ਉਹ ਕਈਆਂ ਬੰਦਿਆਂ ਦੇ ਫੋਨ 'ਤੇ ਸ਼ੇਅਰ ਹੋਇਆ, ਸਾਨੂੰ ਪਤਾ ਲੱਗਾ ਸਾਡੀ ਫਿਲਮ ਦਾ, ਜਿਹੜਾ ਟਾਇਰਾਂ ਵਾਲੇ ਮੁੰਡੇ ਹੋਏ, ਹੋਰ ਰਵੀ ਕੁਮਾਰ ਹੋਇਆ, ਸੁਮਨ ਹੋਇਆ, ਮੇਰਾ ਉਸਤਾਦ ਜੋਗਿੰਦਰ ਕੁਮਾਰ ਮੇਰਾ ਭਰਾ ਆ, ਉਹਨਾਂ ਸਾਰੇ ਪੂਰੀ ਹੋਈ ਬਹਿਸ ਹੋਈ।
ਸਰ, ਕੀ ਕਹਿੰਦੇ ਸੀ ਤੁਹਾਨੂੰ?
ਕਹਿੰਦੇ ਬਹੁਤ ਵਧੀਆ ਹੋਇਆ, ਮੈਨੂੰ ਤਾਂ ਪਤਾ ਹੀ ਨਹੀਂ ਤੁਸੀਂ ਕਦੋਂ ਕੀਤੀ ਹੈ ਹਾਂਜੀ ਰਿਕਾਰਡਿੰਗ। ਹਾਂਜੀ।
ਸਾਥੀਓ, ਆਓ ਹੁਣ ਆਪਾਂ ਤੁਹਾਨੂੰ ਸ਼ੌਪ ਜਿਹੜੀ ਆ ਦਿਖਾਉਂਦੇ ਆ ਅੰਕਲ ਜੀ ਹੁਣਾਂ ਦੀ। ਸੋ ਇਹ ਹੱਥੀਂ ਕਿਰਤ ਕਰਦੇ ਆ, ਦੇਖ ਸਕਦੇ ਹੋ ਤੁਸੀਂ ਆ ਤਸਵੀਰਾਂ, ਟਾਇਰਾਂ ਦੀ ਸ਼ੌਪ ਆ ਤੇ ਉੱਪਰ ਝਾਤੀ ਮਾਰੋ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਲਿਖਿਆ ਹੋਇਆ ਇਹਨਾਂ ਨੇ, ਔਰ ਇਹਨਾਂ ਦੇ ਬੇਟੇ ਦਾ ਨਾਮ ਹੈਗਾ ਪ੍ਰਦੀਪ। ਉਸ ਤੋਂ ਬਾਅਦ ਟਾਇਰ ਸਰਵਿਸ, ਔਰ ਥੱਲੇ ਜਿਹੜਾ ਇਹਨਾਂ ਦਾ ਨਾਮ ਤੁਸੀਂ ਦੇਖ ਸਕਦੇ ਬਲਵਿੰਦਰ ਕੁਮਾਰ ਭੁੱਟੋ, ਇਹਨਾਂ ਨੂੰ ਦੇ ਨਾਲ ਜਾਣਦੇ ਹੋ। ਇਹਨਾਂ ਦਾ ਨੰਬਰ ਹੈ ਵੀ ਨਕੋਦਰ, ਸ਼ੰਕਰ, ਜੰਡਿਆਲਾ ਦੇ ਲਾਗੇ ਛਾਗੇ ਜਿੰਨੇ ਵੀ ਲੋਕ ਹੈਗੇ ਆ, ਤੇ ਸਾਥੀਓ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ, ਤੁਹਾਨੂੰ ਨੰਬਰ ਦਿਖਾ ਦਿੱਤਾ ਆ। ਇੱਥੇ ਤੁਸੀਂ ਟਾਇਰ ਪੁਰਾਣੇ ਨਵੇਂ ਜਿਹੜੇ ਆਰਡਰ ਦੇ ਕੇ ਲਵਾ ਸਕਦੇ ਆ। ਤੇ ਤੁਸੀਂ ਸ਼ੰਕਰ ਜਿਹੜਾ ਰੋਡ ਜਾਂਦਾ ਨਕੋਦਰ ਨੂੰ, ਜੰਡਿਆਲੇ ਨੂੰ, ਸ਼ੰਕਰ ਵਿਖੇ ਆ, ਉਹ ਦੇਖ ਸਕਦੇ ਆ। ਤੇ ਬਹੁਤ ਵਧੀਆ ਕੰਮ ਇੱਥੇ ਕਰਦੇ, ਇਹਨਾਂ ਨੂੰ ਜ਼ਰੂਰ ਮੌਕਾ ਦਿਓ ਸਾਥੀਓ। ਧੰਨਵਾਦ ਜੀ ਬਹੁਤ ਬਹੁਤ। ਸਰ, Reel Viral ਹੋਣ ਦਾ ਸਿਰਫ ਇੱਕੋ ਇੱਕ ਵੱਡਾ ਕਾਰਨ ਸੀਗਾ, ਕਿਉਂਕਿ ਤੁਸੀਂ ਆਪਣੀ ਇਸ ਸ਼ੌਪ ਦੇ ਉੱਪਰ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਲਿਖਿਆ ਹੋਇਆ ਸੀਗਾ। ਸਰ, ਇਹ ਪ੍ਰੇਰਣਾ ਤੁਹਾਨੂੰ ਕਿੱਥੋਂ ਮਿਲੀ?
ਹਾਂਜੀ, ਪਹਿਲਾਂ ਤੋਂ ਹੀ ਮੇਰਾ ਇੱਦਾਂ ਵੱਡਾ ਭਰਾ ਸੀ, ਉਸਤਾਦ ਮੇਰਾ, ਉਹ ਪਹਿਲਾਂ ਤੋਂ ਰਵਿਦਾਸ ਸਾਹਿਬ ਕਹਿੰਦਾ ਇਹੀ ਰਵਿਦਾਸ ਮਾਂ ਦਾ ਰੱਖ, ਹਾਂਜੀ ਰੱਖਣਾ ਜੀ, ਹਾਂਜੀ। ਇਹ
ਅੱਛਾ, ਤੁਹਾਡੇ ਭਰਾ ਨੇ ਵੀ ਕਿਹਾ ਸੀਗਾ, ਜਿਹੜਾ ਉਸਤਾਦ ਸੀਗਾ ਉਹਨੇ ਵੀ ਕਿਹਾ ਕਿ ਗੁਰੂ ਰਵਿਦਾਸ ਮਹਾਰਾਜ ਦਾ ਨਾਮ ਆਪਾਂ ਉੱਪਰ ਲਿਖਣਾ। ਸਰ, ਗੁਰੂ ਰਵਿਦਾਸ ਮਹਾਰਾਜ ਪ੍ਰਤੀ ਕਿੰਨੀ ਕੁ ਸ਼ਰਧਾ ਤੁਹਾਡੀ?
ਬਹੁਤ ਭਾਵ ਭਾਵਨਾ ਨਾਲ, ਦਿਲੋਂ ਭਾਵਨਾ ਨਾਲ ਸਾਡੀ ਸਾਰੇ ਪਰਿਵਾਰ ਵੱਲੋਂ ਹੀ ਆ, ਬਾਬਾ ਸਾਹਿਬ ਨਾਲ ਬੱਚੇ ਪੜ੍ਹਾਏ, ਵਧੀਆ ਪੜ੍ਹੇ ਆ ਬੱਚੇ, ਵਿੱਦਿਆ ਹਾਸਲ ਕੀਤੀ ਆ, ਹਾਂਜੀ।
ਹਾਂਜੀ।
ਸਰ, ਕਿੰਨੇ ਸਾਲ ਹੋ ਗਏ ਆਪਾਂ ਨੂੰ ਸ਼ੰਕਰ ਜਿਹੜੀ ਤੁਸੀਂ ਟਾਇਰਾਂ ਵਾਲੀ ਸ਼ਾਪ ਪਾਈ ਹੋਈ?
ਸ਼ਾਮ ਉੱਧਰ ਸਾਨੂੰ ਬਹੁਤ ਟਾਈਮ, ਸਾਡਾ ਪਰਿਵਾਰ ਹੀ ਫੈਮਿਲੀ ਟਾਇਰਾਂ ਦਾ ਹੀ ਆ ਜੀ। ਹਾਂਜੀ, ਮੇਰਾ ਭਰਾ ਜਿਹੜਾ ਉਹਨੇ ਅਸੀਂ ਪਹਿਲਾਂ ਸਾਡੀ ਨਕੋਦਰ ਸੀਗੀ ਚਾਵ ਨੂਰਮਹਿਲ ਰੋਡ 'ਤੇ, ਉਹ ਤੋਂ ਬਾਅਦ ਅਸੀਂ ਬਾਹਰ ਚਲੇ ਗਏ ਅਰਬ ਕੰਟਰੀ 'ਚ, ਉੱਥੇ ਵੀ ਅਸੀਂ ਟਾਇਰਾਂ ਦਾ ਕੰਮ ਕੀਤਾ। ਫਿਰ ਆ ਕੇ ਮੈਂ ਸਤਾਨਵੇਂ ਵਿੱਚ ਆ ਕੇ ਸ਼ੰਕਰ ਵਿੱਚ ਆ ਕੇ ਜੁਆਇਨ ਕੀਤਾ। ਹਾਂਜੀ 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 ਸ਼ੰਕਰ ਵਿੱਚ ਸਤਾਈ ਅਠਾਈ ਸਾਲ ਹੋ ਗਏ ਸ਼ੰਕਰ ਅੱਡੇ ਵਿੱਚ।
ਅੱਛਾ, ਮਤਲਬ ਕਾਫੀ ਲੰਬੇ ਸਾਲਾਂ ਤੋਂ ਤੁਸੀਂ ਇਸੇ ਕੰਮ ਦੇ। ਸਰ, ਬਹੁਤ ਸਾਰੇ ਲੋਕ ਜਿਹੜੇ ਇਸ ਤਰ੍ਹਾਂ ਦੇ ਵੀ ਹੁੰਦੇ ਆ, ਜਦੋਂ ਥੋੜ੍ਹਾ ਜਿਹਾ ਉੱਪਰ ਉੱਠਦੇ ਆ ਤੇ ਉਹ ਸਭ ਤੋਂ ਪਹਿਲਾਂ ਆਪਣੀ ਜਾਤ ਨੂੰ ਲੁਕਾਉਂਦੇ ਆ, ਫਿਰ ਗੁਰੂ ਸਾਹਿਬ ਦਾ ਕਦੇ ਜ਼ਿਕਰ ਵੀ ਨਹੀਂ ਕਰਦੇ। ਪਰ ਜਦੋਂ ਆਪਾਂ ਇੱਥੋਂ ਦੇ ਲੰਘਦੇ ਹਾਂ ਤਾਂ ਦੇਖਦੇ ਹਾਂ ਕਿ ਤੁਸੀਂ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਸਨਮਾਨ ਹੈ ਉਹਨਾਂ ਦਾ ਨਾਮ ਲੈ ਕੇ ਕੀਤਾ, ਮਤਲਬ ਇਹ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ? ਜਿਹੜੇ ਲੋਕ ਆਪਣਾ ਜਾਤ ਲੁਕੋ ਲੈਂਦੇ, ਗੁਰੂ ਸਾਹਿਬ ਦਾ ਨਾਮ ਨਹੀਂ ਲੈਂਦੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਨੇ ਆਪਣੇ ਸਾਡੇ ਬਾਰੇ ਬਰਾਦਰੀ ਬਾਰੇ ਬਹੁਤ ਕੁਛ ਕੀਤਾ ਜੀ, ਮਜ਼੍ਹਬ ਬਾਰੇ ਬਹੁਤ ਕੁਛ ਕੀਤਾ। ਆਪਾਂ ਕਿਉਂ ਲੁਕਾਈਏ, ਜਾਤ ਕਿਉਂ ਲੁਕਾਈਏ? ਹਾਂਜੀ ਹਾਂਜੀ, ਸਾਡਾ ਸਾਰਾ ਕੁਛ ਉਹਨੇ ਦਿੱਤਾ ਸਾਨੂੰ, ਸਾਰਾ ਕਾਰੋਬਾਰ ਵਧੀਆ ਦਿੱਤਾ ਤੁਹਾਨੂੰ, ਬਹੁਤ ਕੁਛ ਦਿੱਤਾ ਮਹਾਰਾਜ ਧੰਨ ਗੁਰੂ ਰਵਿਦਾਸ।
ਸਰ, ਕਿੰਨੀ ਉਮਰ ਹੋ ਗਈ ਤੁਹਾਡੀ ਹੁਣ?
ਮੇਰੀ ਜੀ ਹੋ ਗਈ ਸੱਠ ਸਾਲ ਦੀ।
ਸੱਠ ਸਾਲ ਦੀ ਉਮਰ ਹੋ ਗਈ ਹੈ ਤੇ ਤੁਸੀਂ ਜਿਹੜੀ ਰੋਜੀ ਰੋਟੀ ਆ ਉਹ ਮਿਹਨਤ ਕਰਕੇ ਖਾਂਦੇ ਹੋ।
ਹਾਂਜੀ, ਪਹਿਲਾਂ
ਕਦੇ ਕਿਸੇ ਅੱਗੇ ਹੱਥ ਫੈਲਾਇਆ ਅੱਜ ਤੱਕ?
ਨਹੀਂ ਜੀ ਨਹੀਂ, ਮਿਹਨਤ ਮਜ਼ਦੂਰੀ ਕੀਤੀ। ਹਾਂਜੀ, ਮੇਰੇ ਬੱਚੇ ਵੀ ਇਹੀ ਕੰਮ ਕਰਦੇ, ਸਾਡੇ 'ਚ ਖਾਨਦਾਨ ਹੀ ਇਹੀ ਟਾਇਰਾਂ ਦਾ ਕੰਮ ਕਰਦੇ। ਸਾਡੇ ਰਿਸ਼ਤੇਦਾਰ ਵੀ ਇੱਕ ਉਹ ਵੀ ਨੂਰ ਮਹਿਲ ਵਿੱਚ ਦੁਕਾਨ ਪਾਈ ਆ, ਉਹਨੇ ਵੀ ਕਲਸੀ ਟਾਇਰ ਸਰਵਿਸ ਹੀ ਲਿਖਿਆ। ਮੇਰੇ ਭਰਾ ਭਰਾ ਦੇ ਦੁਕਾਨ 'ਤੇ ਵੀ ਕਲਸੀ ਟਾਇਰ ਸਰਵਿਸ ਲਿਖਿਆ, ਮਾਤਾ ਦਾ ਨਾਂ ਆ। ਹਾਂ ਹਾਂ ਹਾਂਜੀ ਹਾਂਜੀ ਇਹੀ।
ਮਾਤਾ ਕਲਸੀ ਜੀ ਲਿਖਿਆ। ਸਰ, ਇਹ ਬੜੇ ਮਾਣ ਵਾਲੀ ਗੱਲ ਹੈ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਮਾਜ ਦੇ ਵਿੱਚੋਂ ਜਿਹਨਾਂ ਲੋਕਾਂ ਨੇ ਆਪਣੇ ਕਾਰੋਬਾਰ ਖੋਲ੍ਹੇ ਹੋਏ ਆ, ਉਹ ਮਿਹਨਤ ਮਜ਼ਦੂਰੀ ਕਰਕੇ ਰੋਟੀ ਖਾਂਦੇ, ਬੇਸ਼ੱਕ ਅੱਧੀ ਰੋਟੀ ਖਾ ਲੈਣ ਪਰ ਕਦੇ ਕਿਸੇ ਅੱਗੇ ਹੱਥ ਨਹੀਂ ਅੱਡਦੇ। ਕੀ ਕਹਿਣਾ ਚਾਹੋਗੇ?
ਹਾਂਜੀ, ਠੀਕ ਹੈ ਜੀ, ਮਿਹਨਤ ਮਜ਼ਦੂਰੀ ਕੀਤੀ ਆ। ਹਾਂਜੀ, ਕਿਸੇ ਨਾਲ ਬੇਈਮਾਨੀ ਨਹੀਂ ਕੀਤੀ। ਹਾਂਜੀ, ਬਹੁਤ ਮਾਣ ਸਾਡੇ 'ਚ ਮਿਲਿਆ ਸਾਨੂੰ। ਹਾਂਜੀ ਹਾਂਜੀ। ਕਿਸੇ
ਸਰ, ਵੈਸੇ ਤੁਹਾਡਾ ਪਿੰਡ ਕਿਹੜਾ ਹੈ? ਸ਼ੰਕਰ ਤਾਂ ਤੁਹਾਡੀ ਸ਼ੌਪ ਹੈ, ਪਿੰਡ ਕਿਹੜਾ ਤੁਹਾਡਾ?
ਪਿੰਡ ਸਾਡਾ ਜੀ ਵੀਰ ਪਿੰਡ ਆ ਜੀ। ਹਾਂਜੀ ਹਾਂਜੀ।
ਅੱਛਾ, ਵੀਰ ਪਿੰਡ ਆ। ਤੇ ਤੁਸੀਂ ਇਹ ਸ਼ੰਕਰ ਜਿਹੜੀ ਆਪਣੀ ਸ਼ੌਪ ਪਾਈ ਹੋਈ ਆ।
ਸ਼ੰਕਰ, ਹਾਂਜੀ, ਸ਼ੋਪ ਆ। ਹਾਂਜੀ
ਸਰ, ਤੁਹਾਡੀ ਸ਼ੌਪ ਦੇ ਕਾਫੀ ਚਰਚੇ ਆ, ਅਸੀਂ ਵੀ ਗੱਲਬਾਤ ਕੀਤੀ ਸੀ ਉੱਥੇ ਆਪਣੇ ਪਿੰਡ, ਉਹ ਕਹਿੰਦੇ ਅਸੀਂ ਜਾਣਦੇ ਹਾਂ ਅੰਕਲ ਜੀ ਹੁਣਾਂ ਨੂੰ।
ਹਾਂਜੀ, ਸਾਡੇ ਮੇਰਾ
ਤੇ ਥੋੜ੍ਹਾ ਜਿਹਾ ਲੋਕੇਸ਼ਨ ਬਾਰੇ ਦੱਸ ਦਿਓ, ਮਤਲਬ ਜਦੋਂ ਮੰਨ ਲਓ।
ਮੇਰਾ ਤਾਂ ਤਕਰੀਬਨ ਪਿੰਡ ਆਮ ਪਿੰਡਾਂ 'ਚ ਹੀ ਪਤਾ। ਹਾਂਜੀ, ਚਾਨ ਟਾਹਲੀ ਹੋਏ, ਗੁੜੇ ਹੋਏ, ਬਚੂਏ ਹੋਏ, ਸਾਰੇ ਸਰੀਂ ਹੋਇਆ, ਸਾਰੀ ਮੇਰਾ ਜਾਣੀ ਪਤਾ ਹੀ ਆ, ਭੁੱਟੋ ਟਾਇਰਾਂ ਵਾਲਾ, ਭੁੱਟੋ ਟਾਇਰਾਂ ਵਾਲਾ। ਹਾਂਜੀ, ਬੋਰਡ ਬਣਿਆ ਬਾਬੇ ਘਰ ਨਾ ਮਾਲਕ ਬਣਾਉਣ ਵਾਲਾ ਜੀ ਬੰਦਾ ਕੌਣ ਆ ਜੀ।
ਜੀ ਜੀ ਸਰ, ਇੱਥੇ ਬਿਲਕੁਲ ਸਰ, ਤੁਹਾਡੀ ਟਾਇਰਾਂ ਦੀ ਸ਼ੌਪ ਹੈ ਤੇ ਹੋਰ ਕਿਹੜੇ ਕਿਹੜੇ ਕੰਮ ਕੀਤੇ ਜਾਂਦੇ ਟਾਇਰਾਂ ਤੋਂ ਇਲਾਵਾ?
ਹਾਂਜੀ, ਕੰਮ ਮੇਰਾ ਕਾਕਾ ਜਲੰਧਰ ਸ਼ੋਪ ਕਰਦਾ, ਫਿਰ ਜੋ ਮੈਂ ਇੱਕ ਵਕੀਲ ਵਗੈਰਾ ਵੀਲ ਬੈਂਸ ਕਰਦੇ ਆ, ਉਹ ਉੱਥੇ ਜਲੰਧਰ ਜਾ ਕੇ ਜਾਂ ਇੱਥੇ ਆ ਕੇ ਐਤਵਾਰ ਨੂੰ ਕਰਦੇ ਆ।
ਅੱਛਾ
ਹਾਂਜੀ,
ਸਰ, ਟਾਇਰ ਜਿਹੜੇ ਤੁਹਾਡੇ ਆਪਾਂ ਦੇਖੇ ਆ, ਨਵੇਂ ਵੀ ਪਏ, ਪੁਰਾਣੇ ਵੀ ਪਏ ਆ, ਇਹ ਹਰ ਇੱਕ ਮਤਲਬ ਮੋਟਰਸਾਈਕਲ, ਸਕੂਟਰ, ਗੱਡੀਆਂ, ਕਾਰਾਂ ਸਾਰਿਆਂ ਦੇ ਟਾਇਰ ਪੁਰਾਣੇ ਨਵੇਂ ਮਿਲ ਜਾਂਦੇ ਆ?
ਨਵੇਂ ਮਿਲ ਜਾਂਦੇ ਪਰ ਬਾਹਲਾ ਨਵਾਂ ਨਹੀਂ ਰੱਖੀਦਾ, ਜਦੋਂ ਕੋਈ ਆਰਡਰ ਆਰਡਰ ਜਦੋਂ ਆਰਡਰ ਦੇਵੇ ਉਦੋਂ ਮੰਗਵਾ ਦਈਦਾ।
ਸੈਕਿੰਡ ਹੈਂਡ ਹੁੰਦੇ ਆ,
ਹਾਂਜੀ ਹਾਂ ਹਾਂ ਹਾਂਜੀ, ਕਾ ਕਾਕੇ ਨੂੰ ਫੋਨ ਕਰ ਦਈਦਾ, ਫਿਰ ਆਰਡਰ 'ਤੇ ਮੰਗਵਾ ਲਈਦਾ ਹੈ।
ਮਤਲਬ ਹਰ ਇੱਕ ਤਰ੍ਹਾਂ ਦਾ ਟਾਇਰ ਮਿਲ ਜਾਊਗਾ, ਪਰ ਪਹਿਲੋਂ ਦੱਸਣਾ ਪੈਂਦਾ।
ਜਦੋਂ ਜਾਂ ਅੱਜ ਅੱਜ ਫੋਨ ਕੀਤਾ ਸ਼ਾਮ ਤੱਕ ਮਿਲ ਜੂਗਾ। ਹਾਂਜੀ,
ਸਰ, ਪਹਿਲਾਂ ਤੁਹਾਡੀ ਜਿਹੜੀ ਵੀਡੀਓ ਵਾਇਰਲ ਹੋਈ ਹੈ, ਜਿਹਨਾਂ ਲੋਕਾਂ ਨੇ ਬਹੁਤ ਕਮੈਂਟ ਕੀਤਾ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਤੁਹਾਨੂੰ ਬਹੁਤ ਸ਼ੁਕਰ ਧੰਨਵਾਦ ਕਰਦਾ ਜਿਹਨੇ ਸਾਡੀ ਸਾਡੀ ਐਡ ਲਾਈ ਦੂਰ ਤੇ। ਮੈਨੂੰ ਤਾਂ ਪਤਾ ਹੀ ਨਹੀਂ ਸੀ ਇੱਦਾਂ ਹੀ, ਨਹੀਂ ਤਾਂ ਬੰਦਾ ਆਪਣੇ ਹਿਸਾਬ ਨਾਲ ਕੰਮ ਕੁਮ ਕਰਦਾ। ਹਾਂਜੀ, ਮੈਂ ਮੈਨੂੰ ਪਤਾ ਹੀ ਨਹੀਂ ਤੁਸੀਂ ਕੀ ਕਦੋਂ ਬਣਾਇਆ।
ਨਹੀਂ ਸਹੀ ਹੈ।
ਸਾਡਾ ਮੋਟਰਸਾਈਕਲ ਪੈਂਚਰ ਹੋਇਆ ਸੀ, ਮੈਂ ਤਾਂ ਆਪਣੇ ਖਿਆਲ ਕਰਦਾ, ਮੈਨੂੰ ਪਤਾ ਹੀ ਨਹੀਂ ਕਿੱਦਾਂ ਇਹ ਕਿੱਥੋਂ ਕਿਹਨੇ ਬਣਾਈ ਹੋਊਗੀ ਫਿਲਮ। ਹਾਂਜੀ,
ਅੱਛਾ, ਕਿੱਦਾਂ ਦਾ ਮਹਿਸੂਸ ਹੋਇਆ ਜਦੋਂ ਤੁਹਾਨੂੰ ਲੋਕਾਂ ਨੇ ਦਿਖਾ ਲਈ?
ਮੈਨੂੰ ਬਹੁਤ ਬਹੁਤ ਵਧੀਆ, ਕਹਿੰਦੇ ਬਹੁਤ ਵਧੀਆ ਆਈ ਹੈ। ਮੈਂ ਕਿਹਾ ਯਾਰ ਕੋਈ ਉਹੀ ਮਜ਼ਾਕ ਨਾ ਉੜੇ ਕੋਈ ਗੱਲ। ਕਹਿੰਦੇ ਨਹੀਂ, ਸਾਰਿਆਂ ਨੂੰ ਬਹੁਤ।
ਵਧੀਆ ਨਾ
ਫਿਰ ਮੈਨੂੰ ਤੇ ਕਾਲੇ ਬੰਦਿਆਂ ਨੇ, ਸਾਡੇ ਮੁੰਡੇ ਟੈਕਸੀ ਡਰਾਈਵਰ ਵਾਲੇ ਬਹੁਤ ਦਿੱਲੀ ਚੱਲਦੇ, ਉਹਨੇ ਫਿਰ ਸਾਰਿਆਂ ਨੇ ਕੀਤਾ ਵੀ ਬਹੁਤ ਵਧੀਆ ਤੇਰੀ ਵੀਡੀਓ ਆਈ, ਵੀਡੀਓ। ਮੈਂ ਕਿਹਾ ਚਲ ਬਹੁਤ
ਸਰ, ਸਾਨੂੰ ਵੀ ਬੜੀ ਖੁਸ਼ੀ ਮਹਿਸੂਸ ਹੋਈ। ਐਕਚੁਅਲੀ ਮੈਂ ਆਪਣੇ ਸ਼ਾਇਦ ਕੰਮ ਨਾਲ ਹੀ ਆਇਆ ਸੀ ਕਿਸੇ ਨਾਲ, ਜਦੋਂ ਮੈਂ ਉੱਪਰ ਸ਼ਾਪ ਦੇ ਉੱਪਰ ਦੇਖਿਆ ਕਿ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਲਿਖਿਆ ਸੀਗਾ ਤੇ ਮਨ ਨੂੰ ਬਹੁਤ ਖੁਸ਼ੀ ਮੈਂ ਮਹਿਸੂਸ ਹੋਈ, ਕਿਉਂਕਿ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਲੋਕ ਜਿਹੜੇ ਆਪਣੇ ਤੇ, ਮੈਂ ਤੁਹਾਨੂੰ ਪਹਿਲੇ ਵੀ ਕਿਹਾ ਕਿ ਗੁਰੂ ਸਾਹਿਬ ਨੂੰ ਭੁੱਲ ਜਾਂਦੇ ਆ, ਜਾਤੀ ਨੂੰ ਕਹਿੰਦੇ ਵੀ ਅਸੀਂ ਮਤਲਬ ਪਛਾਣ ਆਪਣੀ ਲੁਕੋ ਲੈਂਦੇ ਆ, ਪਰ ਤੁਸੀਂ ਪਹਿਲਾਂ ਦੱਸਿਆ ਕਿ ਸਾਡਾ ਗੁਰੂ ਰਵਿਦਾਸ ਮਹਾਰਾਜ ਆ। ਸਰ, ਕੀ ਕੋਈ ਇੱਕ ਅੱਧਾ ਸ਼ਬਦ ਦਾ ਕੋਈ ਟੱਪਾ ਅਗਰ ਸੁਣਾਉਣਾ ਚਾਹੋਗੇ ਤਾਂ ਤੁਸੀਂ ਇੱਕ ਇੱਕ ਛੋਟਾ ਜਿਹਾ ਭਾਵੇਂ ਇੱਕ ਲਾਈਨ ਹੀ ਸੁਣਾ ਦਿਓ ਕੋਈ ਸਰੋਤਿਆਂ ਨੂੰ।
ਸ਼ਬਦ ਤਾਂ ਨਹੀਂ, ਸ਼ਬਦ ਇੱਦਾਂ ਜੀ ਕਰੀ ਉੱਦਾਂ ਅਸੀਂ ਪ੍ਰਭਾਵ ਸਾਡਾ ਚਾਚਾ ਜੀ ਰਾਮ ਲੁਹਾਇਆ ਰਾਮ ਵੀਰ ਪਿੰਡ ਵਾਲਾ, ਉਹ ਉਹ ਪੱਕੇ ਸ਼ਬਦ ਗਾਉਂਦਾ ਹੁੰਦਾ ਜੀ ਅਤੇ ਸ਼ਾਹ ਉਹ ਬਾਹਲਾ ਉਹਦੇ ਪਿੱਛੇ ਬੋਲਦੇ ਹੁੰਦੇ ਸੀ, ਅੱਧਾ ਤਾਂ ਨਹੀਂ।
ਹਾਂਜੀ ਹਾਂਜੀ, ਕੋਈ ਵੀ ਇੱਕ ਸ਼ਬਦ ਜੀ, ਕੋਈ ਇੱਕ ਸ਼ਬਦ ਛੋਟਾ ਜਿਹਾ, ਕੋਈ ਗੱਲ ਨਹੀਂ, ਕੋਈ ਪਿੱਛੇ ਵਾਲਾ ਹੀ ਸੁਣਾ ਦਿਓ
ਹਾਂ, ਉਹਨਾਂ ਦਾ ਇੱਕ ਬਹੁਤ ਵਧੀਆ ਸ਼ਬਦ ਹੁੰਦਾ ਜੀ, ਰੰਬੀ ਮਾਰ ਕੇ ਕੰਡੇ ਦਾ ਫੱਟ ਖੋਲ੍ਹਿਆ, ਖੂਨ ਦੀਆਂ ਧਾਰਾਂ ਚੱਲੀਆਂ, ਆ ਜਾਓ ਚੰਗੇ ਦੇਖਣੇ ਕਠੋਲੀ ਉੱਤੇ ਲਾ ਕੇ ਸੱਦੋ ਸੁਨਿਆਰਿਆਂ ਨੂੰ, ਜੰਜੂਆਂ ਬਾਰੇ ਕਿਹਾ ਸੀ।
ਜੀ।
ਹਾਂਜੀ।
ਵਾਹ ਜੀ ਵਾਹ, ਕਿਆ ਬਾਤ ਹੈ। ਧੰਨਵਾਦ ਸਰ ਜੀ, ਬਹੁਤ ਬਹੁਤ ਧੰਨਵਾਦ ਸਰ। ਸਾਥੀਓ, ਆਓ ਹੁਣ ਆਪਾਂ ਤੁਹਾਨੂੰ ਸ਼ਾਪ ਜਿਹੜੀ ਆ ਦਿਖਾਉਂਦੇ ਆ ਅੰਕਲ ਜੀ ਹੁਣਾਂ ਦੀ। ਸੋ ਇਹ ਹੱਥੀਂ ਕਿਰਤ ਕਰਦੇ ਆ, ਦੇਖ ਸਕਦੇ ਹੋ ਤੁਸੀਂ ਆ ਤਸਵੀਰਾਂ, ਟਾਇਰਾਂ ਦੀ ਸ਼ਾਪ ਆ ਤੇ ਉੱਪਰ ਝਾਤੀ ਮਾਰੋ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਲਿਖਿਆ ਹੋਇਆ ਇਹਨਾਂ ਨੇ, ਔਰ ਇਹਨਾਂ ਦੇ ਬੇਟੇ ਦਾ ਨਾਮ ਹੈਗਾ ਪ੍ਰਦੀਪ, ਉਸ ਤੋਂ ਬਾਅਦ ਟਾਇਰ ਸਰਵਿਸ, ਔਰ ਥੱਲੇ ਜਿਹੜਾ ਇਹਨਾਂ ਦਾ ਨਾਮ ਤੁਸੀਂ ਦੇਖ ਸਕਦੇ ਬਲਵਿੰਦਰ ਕੁਮਾਰ ਭੁੱਟੋ, ਇਹਨਾਂ ਨੂੰ ਦੇ ਨਾਲ ਜਾਣਦੇ ਹੋ। ਇਹਨਾਂ ਦਾ ਨੰਬਰ ਹੈ ਵੀ ਨਕੋਦਰ, ਸ਼ੰਕਰ, ਜੰਡਿਆਲਾ ਦੇ ਲਾਗੇ ਛਾਗੇ ਜਿੰਨੇ ਵੀ ਲੋਕ ਹੈਗੇ ਆ, ਤੇ ਸਾਥੀਓ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ, ਤੁਹਾਨੂੰ ਨੰਬਰ ਦਿਖਾ ਦਿੱਤਾ ਆ। ਇੱਥੇ ਤੁਸੀਂ ਟਾਇਰ ਪੁਰਾਣੇ ਨਵੇਂ ਜਿਹੜੇ ਆਰਡਰ ਦੇ ਕੇ ਲਵਾ ਸਕਦੇ ਆ। ਤੇ ਤੁਸੀਂ ਸ਼ੰਕਰ ਜਿਹੜਾ ਰੋਡ ਜਾਂਦਾ ਨਕੋਦਰ ਨੂੰ, ਜੰਡਿਆਲੇ ਨੂੰ, ਸ਼ੰਕਰ ਵਿਖੇ ਆ, ਉਹ ਦੇਖ ਸਕਦੇ ਆ। ਤੇ ਬਹੁਤ ਵਧੀਆ ਕੰਮ ਇੱਥੇ ਕਰਦੇ, ਇਹਨਾਂ ਨੂੰ ਜ਼ਰੂਰ ਮੌਕਾ ਦਿਓ ਸਾਥੀਓ। ਧੰਨਵਾਦ ਜੀ ਬਹੁਤ ਬਹੁਤ।